ਜਿਮ ਦੀ ਅੱਜ ਪਹਿਲੀ ਐਨਵਰਸਰੀ ਆ ਜੀ ਔਰ ਵੇਟ ਲਿਫਟਿੰਗ ਮੁਕਾਬਲੇ ਕਰਾਏ ਜਾ ਰਹੇ ਨੇ। ਗੱਲਬਾਤ ਕਰ ਲੈਂਦੇ ਸਰ ਨਾਲ। ਕੀ ਨਾਂ ਸਰ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਕਸ਼ੇ ਆ।
ਜੀ, ਕੀ ਨਾਂ ਜੀ ਇਹਦਾ ਜਿਮ ਦਾ?
ਹਾਂਜੀ। Gorilla Gains Fitness Studio, ਆਪਣਾ ਸ਼ੰਕਰ ਰੋਡ ਤੇ। ਹਾਂਜੀ।
ਜੀ, ਕੀ ਉਪਰਾਲਾ ਕੀਤਾ ਜਾ ਰਿਹਾ ਜੀ ਅੱਜ?
ਸਾਡੇ ਜਿਮ ਨੂੰ 1 ਸਾਲ ਹੋ ਗਿਆ ਤੇ ਐਨੀਵਰਸਰੀ ਸੈਲੀਬ੍ਰੇਟ ਕਰ ਰਹੇ ਹਾਂ ਤੇ ਉਹਦੀ ਸੈਲੀਬ੍ਰੇਸ਼ਨ ਦੀ ਖੁਸ਼ੀ 'ਚ ਆਪਾਂ ਮੁਕਾਬਲੇ ਕਰਾ ਰਹੇ ਹਾਂ, weight competition 80 kilo open ਤੇ ਕੁੜੀਆਂ ਦੇ ਆ ਓਪਨ weight category 'ਚ ਮੁਕਾਬਲੇ ਆ ਤੇ ਬਾਕੀ ਅੱਗੇ ਯੂਥ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਨਸ਼ਿਆਂ ਨੂੰ ਛੱਡ ਕੇ ਆਪਣਾ ਸਿਹਤ ਵੱਲ ਧਿਆਨ ਦਿਓ ਤੇ ਬਸ ਇਹੀ
ਜੀ, ਫਸਟ, ਸੈਕੰਡ, ਥਰਡ ਇਹਨਾਂ ਦੇ ਵਿੱਚ ਕੋਈ ਪ੍ਰਾਈਜ਼ ਵੀ ਦਿੱਤੇ ਜਾ ਰਹੇ?
ਹਾਂਜੀ, ਫਸਟ ਹੈਗਾ ਵਾ ਆਪਣੇ 5100 ਆ, 4100 ਤੇ 21 3100।
ਜੀ
ਤੇ ਭਾਜੀ ਹੁਣਾਂ ਵੱਲੋਂ ਇੱਧਰ ਬ੍ਰਾਈਟ ਵੇ ਇਮੀਗ੍ਰੇਸ਼ਨ ਵਾਲਿਆਂ ਵੱਲੋਂ ਵੀਜ਼ਾ ਫ੍ਰੀ ਕੀਤਾ ਜਾਊਗਾ, ਜਿਹੜਾ ਫਸਟ ਆਊਗਾ।
ਜੀ,
ਕਿਸੇ ਵੀ ਕੰਟਰੀ ਦਾ ਵੀਜ਼ਾ ਲਗਵਾ ਸਕਦੇ। ਬਾਕੀ ਤੁਹਾਨੂੰ ਭਾਜੀ ਦੱਸਦੇ ਆ।
ਕਿਸੇ ਵੀ ਕੰਟਰੀ ਦਾ ਕਹਿੰਦੇ ਵੀਜ਼ਾ ਫ੍ਰੀ। ਬਿਲਕੁਲ ਜੀ, ਫ੍ਰੀ ਵੀਜ਼ਾ ਲਵਾਉਣਗੇ।
ਹਾਂਜੀ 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 ਇੱਧਰ ਭਾਜੀ।
ਰੋਹਿਤ ਸਰ, ਰੋਹਿਤ ਬ੍ਰਾਈਟਵੇ ਤੋਂ। ਸਰ ਬਹੁਤ
ਚਾਲ ਢਿੰਗਰਾ ਜੀ, ਬਹੁਤ ਬਹੁਤ ਤੁਹਾਡਾ ਆਉਣ ਦਾ ਪਹਿਲਾਂ ਤਾਂ ਸ਼ੁਕਰੀਆ ਜੀ। ਤੇ ਇਦਾਂ ਹੀ ਮੈਂ ਤਾਂ ਇਹਨਾਂ ਨੂੰ ਅੱਗੇ ਵੀ ਕਿਹਾ ਵੀ ਇਦਾਂ ਹੀ ਹੋਰ ਵੀ ਇਹਨਾਂ ਨੂੰ ਕੰਪੀਟੀਸ਼ਨ ਕਰਾਉਣੇ ਚਾਹੀਦੇ ਆ ਤੇ ਜਿਹੜੇ ਬੱਚਿਆਂ ਨੂੰ ਨਸ਼ਿਆਂ ਦੀ ਜਗ੍ਹਾ ਜਿੰਮਾਂ ਦੇ ਵਿੱਚ ਆਉਣਾ ਚਾਹੀਦਾ, ਜੋ ਆਪਣਾ ਸਾਰਾ ਜਿੰਮ ਦੇ ਵਿੱਚ ਟਾਈਮ ਦੇਣਾ ਚਾਹੀਦਾ ਤੇ ਇਹੀ ਆਪਣੇ ਇੰਡੀਆ ਦਾ ਜਾਂ ਅੱਗੇ ਭਵਿੱਖ ਆ।
ਸਰ, ਇੱਕ ਵੱਡੀ ਅਨਾਉਂਸਮੈਂਟ ਇਹਨਾਂ ਨੇ ਕਰ ਦਿੱਤੀ ਆ ਕਿ ਇੱਕ ਵੀਜ਼ਾ ਤੁਸੀਂ ਫ੍ਰੀ ਕਰਾਓਗੇ।
ਹਾਂਜੀ, ਜਿਹੜੇ ਵੀ ਅੱਜ ਫਸਟ, ਸੈਕਿੰਡ, ਥਰਡ ਆਉਣਗੇ ਤੇ ਉਹਨਾਂ ਨੂੰ ਅਸੀਂ ਕਿਸੇ ਵੀ ਕੰਟਰੀ ਦਾ ਵੀਜ਼ਾ ਸਾਡੇ ਕੋਲ ਲਵਾਉਣ, ਅਸੀਂ ਉਹਦੇ ਕੋਈ ਚਾਰਜਸ ਨਹੀਂ ਲਵਾਂਗੇ, ਉਹ ਬਿਲਕੁਲ ਫ੍ਰੀ ਹੋਊਗਾ।
ਬਿਲਕੁਲ ਫ੍ਰੀ ਜੀ।
ਜੀ।
ਵਾਹ ਜੀ ਵਾਹ, ਇੱਕ ਬਹੁਤ ਵਧੀਆ ਉਪਰਾਲਾ। ਸਰ, ਕੀ ਕਹਿਣਾ ਚਾਹੋ?
ਹਾਂਜੀ ਹਾਂਜੀ।
ਕੀ ਨਾਮ ਦੱਸਿਓ ਜੀ ਆਪਣਾ?
ਸਭ ਤੋਂ ਪਹਿਲਾਂ ਮੇਰਾ ਨਾਮ ਰਾਹੁਲ ਹੈ ਜੀ। ਬਹੁਤ ਬਹੁਤ thank you ਤੁਹਾਡਾ ਪਹਿਲਾਂ ਤਾਂ ਮੈਨੂੰ ਬੋਲਣ ਦਾ ਮੌਕਾ ਦੇਣ ਲਈ। ਤੇ ਅੱਜ ਅਸੀਂ ਸਾਰੇ ਇੱਥੇ ਇਕੱਠੇ ਹੋਏ ਆ, ਅਕਸ਼ੇ ਜੀ ਦਾ ਜਿਮ ਆ ਜੀ ਗੋਰਿਲਾ ਫਿਟਨੈਸ, ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ। ਇੱਕ ਕੰਪੀਟੀਸ਼ਨ ਕਰਾਇਆ ਜਾ ਰਿਹਾ, ਉਹਨਾਂ ਦੀ ਐਨੀਵਰਸਰੀ ਅੱਜ ਜਿਮ ਦੀ, ਤੇ ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੇ ਪਹਿਲਾਂ ਵੀ ਇਹਨਾਂ ਨੇ ਇੱਕ ਮੁਕਾਬਲਾ ਕਰਾਇਆ ਸੀ ਨਵੰਬਰ ਦੇ ਵਿੱਚ।
ਤੇ ਉਹਦਾ ਵੀ ਬਹੁਤ ਵਧੀਆ ਰਿਜ਼ਲਟ ਆਇਆ ਸੀਗਾ। ਬਾਕੀ ਮੈਂ ਕਹਿੰਦਾ ਇੱਦਾਂ ਦੇ ਕੰਪੀਟੀਸ਼ਨ ਜਿਹੜੇ ਜ਼ਿਆਦਾ ਤੋਂ ਜ਼ਿਆਦਾ ਹੋਣੇ ਚਾਹੀਦੇ ਆ, ਤਾਂ ਕਿ ਜਿਹੜੀ ਇਹ ਵਾਲੀ ਵੀ ਹੈਗੀ ਆ ਕੈਟਾਗਰੀ ਹੈਲਥ ਦੀ, ਫਿਟਨੈਸ ਦੀ ਜਾਂ ਜਿਮ ਦੀ, ਉਹ ਜ਼ਿਆਦਾ ਤੋਂ ਜ਼ਿਆਦਾ ਅੱਗੇ ਆਵੇ ਤੇ ਉਹਨੂੰ ਸਪੋਰਟ ਮਿਲੇ।
ਹਾਂਜੀ, ਕੀ ਨਾਂ ਜੀ ਸਰ?
ਮੇਰਾ ਮਹਿੰਦਰਪਾਲ ਸਿੰਘ।
ਮਹਿੰਦਰਪਾਲ ਜੀ, ਅੱਜ ਇੱਕ ਜਿਮ 'ਚ ਮੁਕਾਬਲੇ ਕਰਾਏ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਬਸ ਇਹੀ ਹੈ ਵੀ ਮੁੰਡੇ ਨਸ਼ਿਆਂ ਤੋਂ ਬਚਣ, ਆਪਣੇ ਜਿਮ ਜੁਆਇੰਟ ਕਰਨ, ਸੈਲੀਬ੍ਰੇਟ ਕਰਨ ਚੰਗੀ ਤਰ੍ਹਾਂ, ਆਪਣੇ ਮੁਕਾਬਲੇ 'ਚ ਆਉਣ ਮੁੰਡੇ, ਗਾਂਹ ਦੀ ਗਾਂਹ ਤਰੱਕੀ ਕਰਨ।
ਬਿਲਕੁਲ ਜੀ, ਸ਼ੁਕਰੀਆ। ਕੀ ਨਾਂ ਸਰ ਤੁਹਾਡਾ?
ਮੇਰਾ ਦਾਸ ਕਬੱਡੀ ਕਮੈਂਟੇਟਰ ਸੋਢੀ ਟਿੱਬੇ ਵਾਲਾ। ਸਭ ਤੋਂ ਪਹਿਲਾਂ Ekta Lehar ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ। ਸਾਡੇ ਸਤਿਕਾਰਯੋਗ Gorilla Gain Fitness Studio Nakodar ਵੱਲੋਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਜੀ ਆਇਆਂ ਨੂੰ ਆਖਿਆ ਜਾ ਰਿਹਾ। ਤੁਸੀਂ ਰਿਕਵਰੀ ਕਰ ਰਹੇ ਹੋ ਅੱਜ ਦੇ ਇਸ ਵੇਟ ਲਿਫਟਿੰਗ ਮੁਕਾਬਲਿਆਂ ਦੀ, ਜਿੱਥੇ ਪਹਿਲਾ ਪ੍ਰਾਈਜ਼ 5100, ਦੂਜਾ 4100, ਤੀਜਾ 3100 ਤੇ ਨਾਲ ਜਿਹੜੇ ਬੈਸਟ ਰਹਿਣਗੇ, ਫਸਟ ਰਹਿਣਗੇ, ਉਹਨਾਂ ਨੂੰ ਸਾਡੇ ਭਾਜੀ ਹੁਣਾਂ ਵੱਲੋਂ ਜਾਂ ਕਲਾਸਾਂ ਜਿਹੜੀਆਂ ਉਹ ਲਵਾਈਆਂ ਜਾਣਗੀਆਂ ਤੇ ਜਾਂ ਫਿਰ ਕਿਸੇ ਵੀ ਕੰਟਰੀ ਦਾ ਵੀਜ਼ਾ ਜਿਹੜਾ ਉਹ ਫ੍ਰੀ ਦਿੱਤਾ ਜਾਵੇਗਾ। ਮੈਂ ਚਾਹੁੰਦਾ ਵੀ ਇਹੋ ਜਿਹਾ ਮੁਕਾਬਲੇ ਹਰ ਸ਼ਹਿਰ ਦੇ ਵਿੱਚ, ਹਰ ਪਿੰਡ ਦੇ ਵਿੱਚ ਹੋਣੇ ਚਾਹੀਦੇ ਆ। ਇਹਨਾਂ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਇੱਧਰ ਅਕਸ਼ੇ ਵੀਰ ਆ ਸਾਡਾ, ਜਿਹਦੀ ਜਿੰਮ ਦੇ ਵਿੱਚ ਅੱਜ ਰੌਣਕਾਂ ਲੱਗਣ ਜਾ ਰਹੀਆਂ। ਇਹ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ ਸਾਡੇ ਭਰਾਵਾਂ ਨੇ ਕਦਮ ਜਿਹੜਾ ਵਧਾਇਆ, ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ ਜੀ ਤੇ ਬਹੁਤ ਬਹੁਤ thanks ਹੈ ਇਹਨਾਂ ਭਰਾਵਾਂ ਦਾ। ਸੋ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵੇਟ ਲਿਫਟਿੰਗ ਹੋ ਰਹੀ ਆ, ਗੱਲਬਾਤ ਕਰਦੇ ਆ ਜੀ। ਕੀ ਨਾਮ ਮੈਮ ਤੁਹਾਡਾ?
ਮੇਰਾ ਨਾਂ ਦਵਿੰਦਰ ਆ।
ਜੀ, ਅੱਜ ਹਿੱਸਾ ਲੈ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ ਫੀਲ ਹੋ ਰਿਹਾ।
ਜੀ, ਇਸ ਤੋਂ ਪਹਿਲੇ ਵੀ ਹਿੱਸਾ ਲਿਆ ਤੁਸੀਂ?
ਹਾਂਜੀ, ਮੈਂ ਜਾਂਦੀ ਰਹਿੰਦੀ ਹਾਂ ਜਦੋਂ ਵੀ ਕੰਪੀਟੀਸ਼ਨ ਹੁੰਦੇ ਪਾਵਰ ਦੇ।
ਕਿਹੜੀ ਜਗ੍ਹਾ ਜੀ? ਇਸ ਫਿਟਨੈਸ 'ਚ, ਇਸ ਜਿਮ 'ਚ ਅੱਜ ਪਹਿਲੀ ਵਾਰ ਆਏ ਹੋ ਜਾਂ ਅੱਗੇ ਵੀ ਆਏ?
ਨਹੀਂ, ਪਹਿਲਾਂ ਵੀ, ਪਹਿਲਾਂ ਪਿਛਲੇ ਸਾਲ ਵੀ ਮੈਂ ਹੀ ਚੈਂਪੀਅਨ ਸੀ।
ਪਿਛਲੀ ਵਾਰ ਵੀ ਆਏ।
ਹਾਂਜੀ, ਬਹੁਤ ਵਧੀਆ ਗੁੱਡ ਫੀਲ ਹੋ ਰਿਹਾ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅੱਜ?
ਵੈਸੇ ਵੀ ਇਹਨਾਂ ਦੀ ਬਹੁਤ ਵਧੀਆ ਸੋਚ ਆ ਕਿ ਕੁੜੀਆਂ ਨੂੰ ਵੀ ਹੌਸਲਾ ਵਧਾਈ ਕਰ ਰਹੇ ਆ ਨਾਲ ਮੁੰਡਿਆਂ ਦੇ ਨਾਲ ਨਾਲ।
ਬਿਲਕੁਲ, ਨਸ਼ਿਆਂ ਨੂੰ ਛੱਡ ਕੇ ਆਪਾਂ ਜੇ ਇਦਾਂ ਦੇ ਕੰਮਾਂ ਵੱਲ ਹੋਈਏ ਤੇ ਬਹੁਤ ਵਧੀਆ ਨਹੀਂ ਲੱਗੇਗਾ?
ਹਾਂਜੀ।
ਬਿਲਕੁਲ। ਕੀ ਨਾਮ ਮੈਡਮ ਤੁਹਾਡਾ?
ਮੇਰਾ ਨਾਮ ਸਰ ਕਿਰਨ ਢਿੱਲੋਂ ਆ।
ਵੇਟ ਲਿਫਟਿੰਗ ਦੇ ਵਿੱਚ ਹਿੱਸਾ ਲੈ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਜੀ?
ਸਰ ਬਹੁਤ ਵਧੀਆ ਲੱਗਦਾ ਪਿਆ।
ਇਸ ਤੋਂ ਪਹਿਲੇ ਵੀ ਆਏ ਹੋ ਕਦੇ?
ਨਹੀਂ ਸਰ, ਮੈਂ ਇਸ ਤੋਂ ਪਹਿਲਾਂ ਜਿਮ ਹੀ ਮਤਲਬ ਕਰਦੀ ਸੀ, ਕੋਈ ਕੰਪੀਟੀਸ਼ਨ ਵਗੈਰਾ ਇੱਦਾਂ ਨਹੀਂ ਕੁਛ ਵੀ ਕਰਦੀ।
ਅੱਜ ਕੰਪੀਟੀਸ਼ਨ ਲੜ ਰਹੇ ਹੋ, ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਸਰ ਬਹੁਤ ਵਧੀਆ।
ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਕਿ ਜਿਹੜੇ ਅੱਜ ਕੱਲ੍ਹ?
ਸਰ ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਆਪਾਂ ਨੂੰ ਨਸ਼ਿਆਂ ਨੂੰ ਛੱਡ ਕੇ ਅਤੇ ਜਿਮ ਜੁਆਇਨ ਕਰਨਾ ਚਾਹੀਦਾ ਸਾਰਿਆਂ ਨੂੰ, ਆਪਣਾ ਫਿਜ਼ੀਕਲ ਫਿਟਨੈਸ ਵੱਲ ਧਿਆਨ ਦੇਣਾ ਚਾਹੀਦਾ।
ਕੀ ਨਾਂ ਦੱਸਿਆ ਮੈਂ?
Kiran Dhillon sir.
Thank you. Sat Sri Akal sir.
ਆਪਣੀ ਬਸ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਦੀਪ ਸਿੰਘ।
ਕੀ ਨਾਂ ਸਰ ਤੁਹਾਡਾ? ਗੁਰਦੀਪ ਸਿੰਘ ਜੀ, ਜਿਮ ਦੇ ਵਿੱਚ ਆਏ ਹੋ, ਫਿਟਨੈਸ ਮੁਕਾਬਲੇ ਚੱਲ ਰਹੇ ਨੇ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਵਧੀਆ ਵਾ, ਨਵੀਂ ਨਵੀਂ ਪੀੜ੍ਹੀ ਨੂੰ ਨਵੀਂ ਸਿਹਤ ਮਿਲਦੀ ਆ, ਕਿਉਂਕਿ ਇਸ ਜਿੱਦਾਂ ਮੁਕਾਬਲੇ ਹੋਣਗੇ ਹਰੇਕ ਗਾਂਹ ਦੀ ਗਾਂਹ, ਕਿਉਂਕਿ ਨਵੀਂ ਜਿਹੜੇ ਮੁੰਡੇ ਆ ਉਹਨਾਂ ਨੂੰ ਜਾਗਰੂਕ ਕਰਨ ਨੂੰ ਬਹੁਤ ਵਧੀਆ ਉਪਰਾਲਾ ਇਹ ਫਿਟਨੈਸ ਦਾ, ਜਿੰਮ ਦਾ।
ਜੀ ਜੀ, ਇਸ ਤਰ੍ਹਾਂ ਦੇ ਮੁਕਾਬਲੇ ਹੁੰਦੇ ਰਹਿਣੇ ਚਾਹੀਦੇ ਤੁਹਾਡੇ।
ਕਿਉਂਕਿ ਨਹੀਂ ਨਹੀਂ, ਸਾਰੇ ਜਿੰਮਾਂ 'ਚ ਹੋਣੇ ਚਾਹੀਦੇ ਇੱਦਾਂ ਦੇ ਮੁਕਾਬਲੇ ਜੀ, ਕਿਉਂਕਿ ਇਹ ਮੁਕਾਬਲੇ ਦੇ ਨਾਲ ਹੀ ਬੰਦੇ ਨੂੰ ਆਪਣੇ ਲੈਵਲ ਦਾ ਪਤਾ ਲੱਗਦਾ ਵਾ।
ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ ਕੁਛ ਨਸ਼ੇ ਵੱਲ ਨੂੰ ਜਾ ਰਹੀ ਆ, ਬਹੁਤ ਸਾਰੇ ਨਸ਼ੇ ਮੁਹਿੰਮ ਵੀ ਚਲਾਏ ਜਾ ਰਹੇ ਨੇ। ਲੱਗਦਾ ਨਹੀਂ ਵੀ ਜੇ ਇੱਦਾਂ ਦੀਆਂ ਆਪਾਂ ਖੇਡਾਂ ਨੂੰ ਉਤਸ਼ਾਹ ਕਰੀਏ ਤੇ ਆਪਣੇ ਵਧੀਆ ਕੰਮ ਰਹੇਗਾ?
ਨਹੀਂ ਨਹੀਂ, ਬਹੁਤ ਵਧੀਆ ਕੰਮ ਆ। ਮੈਂ ਤਾਂ ਜਿੰਮ ਵਾਲਿਆਂ ਨੂੰ ਵਧਾਈ ਦਿੰਦਾ ਇਸ ਕੰਮ ਬਾਰੇ, ਕਿਉਂਕਿ ਇਹ ਜਿਹੜਾ ਕੰਮ ਆ ਸਾਰੇ ਜਿੰਮਾਂ ਨੂੰ ਤੁਹਾਨੂੰ ਕਰਨਾ ਚਾਹੀਦਾ।
ਜੀ
ਪਿੰਡਾਂ ਲੈਵਲਾਂ ਤੇ ਵੀ ਹੋਣਾ ਚਾਹੀਦਾ ਵਾ, ਜਿੰਮਾਂ 'ਚ ਵੀ ਹੋਣਾ ਚਾਹੀਦਾ, ਕਿਉਂਕਿ ਇਸ ਕੰਮ ਦੇ ਨਾਲ ਨਸ਼ਿਆਂ ਤੋਂ ਥੋੜ੍ਹਾ ਜਿਹਾ ਰਹਿਤ ਮਿਲੂਗੀ, ਕਿਉਂਕਿ ਸਾਡੇ ਭਾਜੀ ਨੂੰ ਸਾਰੇ ਜਿਹੜੇ ਵੀ ਹੈਗੇ ਆ, ਆਉਂਦੇ ਆ, ਸਾਰਿਆਂ ਨੂੰ ਇੱਥੇ ਆਉਣ ਜਿੰਮ, ਕਿਉਂਕਿ ਜਿੰਮ ਇੱਦਾਂ ਦੀ ਚੀਜ਼ ਆ, ਹਰੇਕ ਬੰਦੇ ਨੂੰ ਇਸ ਟਾਈਮ ਜ਼ਰੂਰੀ ਹੋ ਗਿਆ ਜਿੰਮ।
ਕਿਹੜਾ ਪਿੰਡ ਸਰ ਤੁਹਾਡਾ?
ਮੇਰਾ ਪਿੰਡ ਹੈਗਾ ਬਾੜਾ ਸਲਾਮ।
ਬਾੜਾ ਸਲਾਮ।
ਬਾੜਾ ਸਲਾਮ।
ਉੱਥੇ ਵੀ ਕੋਈ ਉਪਰਾਲਾ ਕਰ ਰਹੇ ਹੋ ਇੱਦਾਂ ਦਾ?
ਹਾਂਜੀ, ਮੈਂ ਗਰਾਊਂਡ 'ਚ ਮਿਹਨਤ ਕਰਾਉਣਾ ਮੁੰਡਿਆਂ ਦੀ ਸਾਰਿਆਂ ਦੀ।
ਵਾਹ ਜੀ ਵਾਹ।
ਹਾਂਜੀ, ਮੈਂ ਆਪ ਵੀ ਇੱਥੇ ਜਿੰਮ ਡੇਲੀ 2 ਘੰਟੇ ਲਾ ਕੇ ਜਾਂਦਾ।
ਜੀ, ਇਹਦਾ ਮਤਲਬ ਨਸ਼ਿਆਂ ਤੋਂ ਦੂਰ ਰਹਿਣਾ।
ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਸਾਰਾ। Thank you ਤੁਹਾਡਾ ਬਹੁਤ ਬਹੁਤ।
ਪੁੱਤ ਤੇਰਾ?
रितेश बसरा।
ਨਿਤਿਸ਼ ਬਾਤਰਾ, ਮੈਂ ਜਾਣਦੇ ਆ?
नहीं, रितेश बसरा।
ਅੱਛਾ, ਮੈਂ ਜਾਣਦੇ ਆ?
यस।
ਕਿੱਦਾਂ ਜਾਣਦੇ ਆ?
आप चोरियां बताते हो।
अच्छा, वो अच्छा लगता है आपको?
हाँ।
कितना अच्छा लगता है?
बहुत अच्छा, आप तू की चोरियां बताते हो।
हाँ, आज कहाँ पर आए हो?
आज हम जिम आए हैं।
जिम आए हो? हाँ, मेरे को आप टीवी पे देखते हो, मोबाइल में देखते हो मेरे को?
यस।
अच्छा लगता है, हैं?
यस।
हाँ, क्या क्या होता है शहर में अपने में?
बहुत सारी चोरियां होती है।
हाँ, चोरी नहीं होनी चाहिए ना, पुलिस को पकड़ना चाहिए ना।
हाँ, कैमरे लगते होंगे।
कैमरे लगने चाहिए और चौकीदार भी होने चाहिए ना। हाँ, बॉडी दिखा दो जरा। ए, ਤੇਰੀ ਨੂੰ, एक बार फिर, एक बार फिर। ਏ ਬੱਲੇ! ਗੋਰਿਲਾ ਗੇਨ ਜਿਮ ਦੇ ਵਿੱਚ ਹਰ ਸਾਲ ਮੁਕਾਬਲੇ ਕਰਾਏ ਜਾਂਦੇ ਨੇ। ਅੱਜ ਵੀ ਇੱਕ ਮੁਕਾਬਲਾ ਚੱਲ ਰਿਹਾ ਵਾ, ਜਿਹਦੇ ਵਿੱਚ ਬਹੁਤ ਸਾਰੇ ਇਨਾਮ ਰੱਖੇ ਗਏ ਨੇ, ਫਸਟ, ਸੈਕੰਡ, ਥਰਡ ਰੱਖੇ ਗਏ ਨੇ। ਔਰ ਬ੍ਰਾਈਟ ਵੇ ਭਾਜੀ ਮੇਰੇ ਪਿੱਛੇ ਖੜੇ ਆ, ਇੱਕ ਇਹਨਾਂ ਨੇ ਆਪਣੇ ਵੱਲੋਂ ਅਨਾਉਂਸਮੈਂਟ ਕੀਤੀ ਆ ਕਿ ਜਿਹੜੇ ਇੱਥੇ ਆਉਣਗੇ ਉਹਨਾਂ ਦੇ ਵੀਜ਼ੇ ਫ੍ਰੀ ਲਵਾਏ ਜਾਣਗੇ। ਇਹਨਾਂ ਦੀਆਂ ਵੀ ਕਲਾਸਾਂ ਜਾਰੀ ਨੇ। ਇੱਕ ਬਹੁਤ ਵਧੀਆ ਉਪਰਾਲਾ ਹਰ ਵਕਤ ਇਹ ਕਰਦੇ ਰਹਿੰਦੇ ਨੇ ਬ੍ਰਾਈਟ ਵੇ ਤੋਂ। ਤਾਂ ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਉਮੀਦਾਂ। ਵਾਕਈ ਨਸ਼ੇ ਨੂੰ ਛੱਡਣਾ ਚਾਹੀਦਾ ਔਰ ਜਿਹੜੀਆਂ ਗੇਮਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ, ਜਿਹੜਾ ਅੱਜ ਇਸ ਜਿਮ ਦੇ ਵਿੱਚ ਇਹ ਗੇਮਾਂ ਕਰਾਈਆਂ ਜਾ ਰਹੀਆਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.